ਮਸਾਣੀ ਇੱਕ ਅਜਿਹਾ ਨਾਂ ਜਿਸ ਨੂੰ ਸੁਣਦੇ ਸਾਰ ਹੀ ਮਨ ਵਿੱਚ ਖੌਫ ਪੈਦਾ ਹੋ ਜਾਂਦਾ ਹੈ, ਇੱਕ ਅਜਿਹਾ ਡਰ ਜੋ ਬੰਦੇ ਨੂੰ ਸੋਚੀਂ ਪਾ ਦਿੰਦਾ ਹੈ। ਮਸਾਣੀ ਦਾ ਜ਼ਿਕਰ ਆਮ ਲੋਕਾਂ ਵਿੱਚ ਸੁਣਨ ਨੂੰ ਮਿਲਦਾ ਹੈ। ਅਕਸਰ ਕਰਨ ਕਰਵਾਉਣ ਵਾਲੇ ਇਸ ਦਾ ਉਪਯੋਗ ਜ਼ਿਆਦਾ ਕਰਦੇ ਹਨ। ਮਸਾਣੀ ਜਿਸ ਘਰ ਵੀ ਲੱਗ ਜਾਵੇ ਤਾਂ ਘਰ-ਬਾਰ ਪੱਟ ਸੁੱਟਦੀ ਹੈ। ਜੇਕਰ ਕਿਸੇ ਬੰਦੇ ਤੇ ਮਸਾਣੀ ਛੱਡੀ ਗਈ ਹੋਵੇ ਤਾਂ ਇਹ ਉਸ ਦੀ ਛਾਤੀ ਨੂੰ ਅੰਦਰੋਂ ਅੰਦਰ ਖਾ ਜਾਂਦੀ ਹੈ। ਦੁਸ਼ਮਣ ਦੀ ਛਾਤੀ ਤੋੜ ਕੇ ਕਲੇਜਾ ਚੱਟਣਾ ਇਸ ਦਾ ਮੁੱਖ ਕੰਮ ਹੈ। ਇਸੇ ਲਈ ਜਾਦੂਗਰ ਲੋਕ ਭੇਟਾ ਵਿੱਚ ਇਸ ਨੂੰ ਬੱਕਰੇ ਦਾ ਕਲੇਜਾ ਦਿੰਦੇ ਹਨ। ਮਸਾਣੀ ਦਿਸਣ ਵਿੱਚ ਕਿਹੋ ਜਿਹੀ ਹੁੰਦੀ ਹੈ, ਇਸ ਦੀ ਪੁਜਾਰੀ ਕੀ ਹੁੰਦੀ ਹੈ ਤੇ ਜੇਕਰ ਮਸਾਣੀ ਕਿਸੇ ਨੂੰ ਲੱਗ ਜਾਵੇ ਤਾਂ ਇਸ ਦੀਆਂ ਕੀ ਕੀ ਨਿਸ਼ਾਨੀਆਂ ਹੁੰਦੀਆਂ ਹਨ। ਤੇ ਵੀਡੀਓ ਦੇ ਅੰਤ ਵਿੱਚ ਅਸੀਂ ਇਸ ਬਾਰੇ ਗੱਲ ਕਰਾਂਗੇ ਕਿ ਅਸਲ ਵਿੱਚ ਮਸਾਣੀ ਹੈ ਕੀ ਤੇ ਇਸ ਦੇ ਇਤਿਹਾਸ ਬਾਰੇ। Jai peeran di ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਫਾਇਦੇਮੰਦ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਡਾ ਕੋਈ ਸਵਾਲ ਜਾਂ ਸੁਝਾਅ ਹੋਵੇ ਤਾਂ ਕਮੈਂਟ ਕਰੋ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਮਸਾਣੀ ਦਾ ਸਰੂਪ ਕਿਹੋ ਜਿਹਾ ਹੈ। ਇਹ ਇੱਕ ਅਧਖੜ ਉਮਰ ਦੀ, ਜਿਸ ਦੇ ਚਿਹਰੇ ਤੇ ਝੁਰੜੀਆਂ, ਕੱਪੜੇ ਪਾਟੇ ਤੇ ਮਲੀਨ, ਰੁੱਖੇ ਕੇਸ, ਅੱਖਾਂ ਵਿੱਚ ਕਰੂਰਤਾ, ਦੰਦਾਂ ਤੇ ਲਾਲ ਰੰਗ ਦਾ ਕਰੇੜਾ ਜੰਮਿਆ ਹੋਇਆ ਤੇ ਦੰਦ ਵਿਰਲੇ ਵਿਰਲੇ ਹਨ। ਇਸ ਦੇ ਝੰਡੇ ਤੇ ਕਾਂ ਦਾ ਚਿੱਤਰ ਬਣਿਆ ਹੋਇਆ ਹੈ। ਕਹਿ ਲੋ ਕਿ ਕਾਲ ਦਾ ਦੂਜਾ ਨਾਂ ਹੈ ਮਸਾਣੀ। ਮਸਾਣੀ ਦਾ ਵਾਸ ਸ਼ਮਸ਼ਾਨਾਂ ਵਿੱਚ, ਉਜੜੇ ਹੋਏ ਵੀਰਾਨੇ ਇਲਾਕਿਆਂ ਅਤੇ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ ਐਸੇ ਇਲਾਕਿਆਂ ਵਿੱਚ ਹੁੰਦਾ ਹੈ। ਮਸਾਣੀ ਜਿੱਥੇ ਵੀ ਜਾਵੇ ਉਜਾੜੇ ਪਾ ਦਿੰਦੀ ਹੈ। ਹੱਸਦੇ ਵਸਦੇ ਘਰਾਂ ਨੂੰ ਸ਼ਮਸ਼ਾਨ ਵਿੱਚ ਇਹ ਤਬਦੀਲ ਕਰ ਦਿੰਦੀ ਹੈ। ਜਦ ਵੀ ਕੋਈ ਸਾਧਕ ਮਸਾਣੀ ਦੀ ਕਮਾਈ ਕਰਦਾ ਹੈ, ਉਸ ਲਈ ਕੁਝ ਜ਼ਰੂਰੀ ਹਦਾਇਤਾਂ ਦਾ ਉਹ ਪਾਲਣ ਕਰਦਾ ਹੈ, ਜਿਵੇਂ ਮਸਾਣੀ ਦੀ ਤਪੱਸਿਆ ਹਮੇਸ਼ਾ ਮਸਾਣਾ ਵਿੱਚ ਹੀ ਫਲਦਾਈ ਹੁੰਦੀ ਹੈ। ਮਸਾਣੀ ਦੀ ਤਪੱਸਿਆ ਨਗਨ ਹੋ ਕੇ ਜਾਂ ਅਰਧ ਨਗਨ ਹੋ ਕੇ ਕੀਤੀ ਜਾਂਦੀ ਹੈ। ਮਸਾਣੀ ਦੀ ਭੇਟਾ ਪੁਜਾਰੀ ਵਿੱਚ ਬੱਕਰੇ ਦੀ ਕਲੇਜੀ ਤੇ ਦੇਸੀ ਸ਼ਰਾਬ ਚੜਾਈ ਜਾਂਦੀ ਹੈ ਤੇ ਮਸਾਣੀ ਸਿੱਧ ਹੋਣ ਤੇ ਜਦੋਂ ਸਾਧਕ ਉਸ ਮਸਾਣੀ ਤੋਂ ਕੰਮ ਲੈਂਦਾ ਹੈ ਤਾਂ ਹਰੇਕ ਵਾਰ ਉਸ ਨੂੰ ਇੱਕ ਮੁਰਗੀ ਭੇਟਾ ਕਰਨੀ ਪੈਂਦੀ ਹੈ। ਮੁਰਗੀ ਅਜਿਹੀ ਹੋਣੀ ਚਾਹੀਦੀ ਹੈ ਜਿਸ ਨੇ ਆਂਡੇ ਅਜੇ ਦੇਣੇ ਸ਼ੁਰੂ ਨਾ ਕੀਤੇ ਹੋਣ ਜਾਂ ਮੁਰਗੀ ਜੋ ਆਂਡੇ ਦੇਣੇ ਬੰਦ ਹੋ ਚੁੱਕੀ ਹੋਵੇ।
ਪੰਜਾਬ ਵਿੱਚ ਮਸਾਣੀ ਨੂੰ ਕਾਲੇ ਇਲਮ ਵਿੱਚ ਵਰਤਿਆ ਜਾਂਦਾ ਹੈ। ਲੋਕ ਉਸ ਨੂੰ ਕਾਲੀ ਮਾਂ ਸਮਝਦੇ ਹਨ ਜਾਂ ਕਈ ਲੋਕ ਇਸ ਨੂੰ ਮਾਤਾ ਮੇਲਣੀ ਮਸਾਣੀ, ਜਿਨ੍ਹਾਂ ਦਾ ਮੰਦਰ ਗੁਜਰਾਤ ਵਿੱਚ ਹੈ। ਲੋਕ ਇਸ ਮਾਤਾ ਨੂੰ ਹੀ ਮਾਤਾ ਮਸਾਣੀ ਸਮਝਦੇ ਹਨ। ਪਰ ਜਿਸ ਮਸਾਣੀ ਦਾ ਜ਼ਿਕਰ ਕਾਲੇ ਇਲਮ ਅਤੇ ਮੰਤਰਾਂ ਯੰਤਰਾਂ ਵਿੱਚ ਆਉਂਦਾ ਹੈ, ਉਹ ਮਸਾਣੀ ਕੋਈ ਹੋਰ ਹੈ। ਪੁਰਾਣੇ ਸ਼ਾਸਤਰਾਂ ਵਿੱਚ ਮਸਾਣੀ ਨੂੰ ਧੂਮਾਵਤੀ ਦੇਵੀ ਕਿਹਾ ਗਿਆ ਹੈ। ਇਹ ਬੜੇ ਰਾਜ਼ ਦੀ ਗੱਲ ਹੈ। ਧੂਮਾਵਤੀ ਕਾਲੇ ਇਲਮ ਵਿੱਚ ਮਸਾਣੀ ਕਹਿ ਕੇ ਪੁਕਾਰੀ ਜਾਂਦੀ ਹੈ। ਦੁੱਖ ਦਲਿੱਦਰ ਦੀ ਇਹ ਦੇਵੀ, ਜਿਸ ਨੂੰ ਮਸਾਣੀ ਕਿਹਾ ਜਾਂਦਾ ਹੈ, ਜਿੱਥੇ ਕਿਤੇ ਵੀ ਹੁੰਦੀ ਹੈ, ਦਲਿੱਦਰ ਉੱਥੇ ਆਪਣੇ ਆਪ ਹੀ ਪਹੁੰਚ ਜਾਂਦਾ ਹੈ। ਜਿਸ ਕਿਸੇ ਨੇ ਵੀ ਇਸ ਦੀ ਸਿੱਧੀ ਕੀਤੀ ਹੋਵੇ ਜਾਂ ਇਹ ਪਤਾ ਲਗਾਉਣਾ ਹੋਵੇ ਕਿ ਇਸ ਨੇ ਮਸਾਣੀ ਸਿੱਧ ਕੀਤੀ ਹੋਈ ਹੈ ਜਾਂ ਨਹੀਂ, ਤਾਂ ਇਹ ਪਤਾ ਲਗਾਉਣਾ ਬਹੁਤ ਆਸਾਨ ਹੈ। ਮਸਾਣੀ ਦਾ ਸਾਧਕ ਹਰ ਸਾਲ ਦੀਵਾਲੀ ਜਾਂ ਹੋਲੀ ਨੂੰ ਇੱਕ ਮੁਰਗੀ, ਮੁਰਗਾ ਨਹੀਂ ਮੁਰਗੀ, ਤੇ ਦੇਸੀ ਦਾਰੂ ਜ਼ਰੂਰ ਭੇਟਾ ਦੇਵੇਗਾ। ਇਹ ਗੌਰ ਕਰੇ ਕਿ ਇਹ ਮੁਰਗੇ ਦੀ ਜਗ੍ਹਾ ਮੁਰਗੀ ਕਿਉਂ ਹਲਾਲ ਕਰਦੇ ਹਨ। ਦੁੱਖ ਦਲਿੱਦਰ ਮਸਾਣਾ ਚ ਵਾਸ ਕਰਨ ਵਾਲੀ ਇਸ ਸ਼ਕਤੀ ਦੀ ਮੋਹਰ ਕਾਂ ਦੀ ਹੈ। ਜਦ ਵੀ ਕਿਸੇ ਘਰ ਵਿੱਚ ਕਾਂ ਮਰ ਮਰ ਕੇ ਡਿੱਗਣ ਲੱਗ ਜਾਣ ਤਾਂ ਸਮਝੋ ਮਸਾਣੀ ਚੱਲ ਗਈ ਹੈ, ਇਸ ਦਾ ਹੱਲ ਕਰੋ। ਜਿਸ ਤੇ ਮਸਾਣੀ ਚੱਲ ਜਾਵੇ, ਇਹ ਉਸ ਦਾ ਦਿਲ ਅੰਦਰੋਂ ਅੰਦਰ ਖਾ ਜਾਂਦੀ ਹੈ ਤੇ ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਕੀ ਹੋਇਆ। ਬਾਹਰੋਂ ਸਭ ਕੁਝ ਠੀਕ ਹੁੰਦਾ ਹੈ, ਪਰ ਇਹ ਬੰਦੇ ਦਾ ਅੰਦਰੋਂ ਕਲੇਜਾ ਖਾ ਜਾਂਦੀ ਹੈ, ਕਿਉਂਕਿ ਕਰਨ ਕਰਵਾਉਣ ਵਾਲੇ ਇਸ ਨੂੰ ਬੱਕਰੇ ਦਾ ਕਲੇਜਾ ਭੇਟਾ ਕਰਕੇ ਭੇਜਦੇ ਹਨ। ਜੇਕਰ ਕਿਸੇ ਨੂੰ ਇਹ ਚਿੰਬੜ ਗਈ ਹੋਵੇ ਤਾਂ ਕਿਸੇ ਕਾਮਲ ਮੁਰਸ਼ਦ ਜੋ ਪਹੁੰਚਿਆ ਹੋਵੇ ਤੋਂ ਆਪਣਾ ਇਲਾਜ ਕਰਵਾਵੇ। ਰੱਬ ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀਆਂ ਕਾਲੀਆਂ ਇੱਲ ਬਲਾਵਾਂ ਤੋਂ ਬਚਾ ਕੇ ਰੱਖੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਡਾ ਕੋਈ ਸਵਾਲ ਹੋਵੇ ਜਾਂ ਕੋਈ ਸੁਝਾਅ ਹੋਵੇ ਤਾਂ ਤੁਸੀਂ ਸਾਨੂੰ ਸਾਡੇ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਅਸੀਂ ਸਮਾਂ ਹੋਣ ਤੇ ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਵਾ ਆਖਿਰ ਦਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।